ਯਾਰ, ਇੱਕ ਮਿੰਟ ਦੇ ਦਿਓ। ਆਇਆ ਯਾਰ। ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਰਾਹਤ ਮਿਲੀ ਹੈ?
ਸੁਪਰੀਮ ਕੋਰਟ ਵੱਲੋਂ? ਰਾਹੁਲ ਆ ਜਾਣ ਦੇ।
ਤਾਂ ਆਪਣੇ ਆਪ ਆਏ ਨੇ, ਮੈਂ ਤਾਂ ਕਿਸੇ ਨੂੰ ਬੁਲਾਇਆ ਨਹੀਂ ਹੈ। Thanks ਬੋਲਦਾ ਮੈਂ ਸਾਰਿਆਂ ਦਾ, ਪਰ ਧੰਨਵਾਦੀ ਹਾਂ ਮੈਂ। ਜੋ ਕੋਰਟ ਦਾ ਫੈਸਲਾ ਉਹ ਸਾਰਿਆਂ ਨੂੰ ਮੰਨਣਾ ਪੈਂਦਾ।
ਕਿਸ ਤਰ੍ਹਾਂ ਦੇਖਦੇ ਹੋ ਜੋ ਰਾਹਤ ਮਿਲੀ ਹੈ ਜੀ?
ਲੰਬੇ 14 ਮਹੀਨੇ ਬਾਅਦ ਜਿਹੜੀ ਹੈ।
ਹਾਂਜੀ।
14 ਮਹੀਨੇ ਬਾਅਦ ਜਿਹੜੀ ਰਾਹਤ, ਕਾਫੀ ਲੰਬਾ ਸਮਾਂ ਲੱਗਿਆ।
ਧੰਨਵਾਦ ਕਰਦਾ ਕੋਰਟ ਦਾ ਮੈਂ, ਹੋਰ ਦੱਸੋ ਕੀ
ਪ੍ਰਤਾਪ ਬਾਜਵਾ ਤੇ ਵੀ ਕਾਰਵਾਈ ਹੋ ਰਹੀ ਹੈ, ਜਿਸ ਤਰ੍ਹਾਂ ਬੰਬ ਨੂੰ ਲੈ ਕੇ ਤੁਹਾਨੂੰ ਸੁਣਿਆ ਹੋਵੇਗਾ ਮੀਡੀਆ ਤੇ, ਕੀ ਲੱਗਦਾ?
ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਹੈ।
ਬਾਤੀ ਸਾਹਿਬ, ਅੱਜ ਨਾਭਾ ਜੇਲ੍ਹ ਦੇ ਮੂਹਰੇ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਉਂ ਖੜੇ ਹੋ?
ਅੱਜ ਸੁਪਰੀਮ ਕੋਰਟ ਦੇ ਵਿੱਚੋਂ ਸਰਦਾਰ ਸਤਿਕਾਰਯੋਗ ਸਰਦਾਰ ਸਾਧੂ ਸਿੰਘ ਜੀ ਧਰਮਸੋਤ, ਸਾਬਕਾ ਕੈਬਨਿਟ ਮੰਤਰੀ ਸਾਹਿਬ ਰਿਹਾ ਹੋ ਰਹੇ ਨੇ। ਉਹਨਾਂ ਦੇ ਆਉਣ ਕਰਕੇ ਸਾਰੇ ਵਰਕਰਾਂ ਦਾ ਕੱਲ੍ਹ ਦਾ ਹੀ ਮਨ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਉਹਨਾਂ ਨੇ ਹਲਕੇ ਪ੍ਰਤੀ ਬੜੀ ਸੂਝ-ਬੂਝ ਦੇ ਨਾਲ ਜਿਹੜੇ ਕੰਮ ਕੀਤੇ ਨੇ, ਅੱਜ ਉਹਨਾਂ ਦੇ ਕੰਮਾਂ ਨੂੰ ਲੋਕ ਯਾਦ ਕਰਦੇ ਨੇ। ਉਹਨਾਂ ਦੀ ਉਡੀਕ ਦੇ ਵਿੱਚ ਅਸੀਂ ਸਾਰੇ ਹੀ ਖੜੇ ਹਾਂ।
ਮੰਤਰੀ ਸਾਹਿਬ ਦੇ ਆਉਣ ਤੋਂ ਬਾਰੇ ਵਿਰੋਧੀ ਪਾਰਟੀਆਂ ਦੇ ਵਿੱਚ ਕੀ ਲੱਗਦਾ ਤੁਹਾਨੂੰ?
ਵਿਰੋਧੀ ਪਾਰਟੀ ਨੇ ਆਪਣਾ ਕੰਮ ਕਰਨਾ ਜੀ, ਉਹਨਾਂ ਦੇ ਕੰਮ ਕੀਤੇ ਹੋਏ ਨੂੰ ਲੋਕ ਅੱਜ ਯਾਦ ਕਰ ਰਹੇ ਨੇ। ਜੋ ਸਤਿਕਾਰਯੋਗ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੇ, ਭਾਵੇਂ ਉਹ ਧਾਰਮਿਕ ਸੰਸਥਾਵਾਂ ਹੋਣ, ਭਾਵੇਂ ਆਮ ਮਿਊਨਿਸਪਲ ਕਮੇਟੀ ਦੇ ਅਦਾਰੇ ਹੋਣ, ਨਗਰਾਂ ਦੇ ਅਦਾਰੇ ਹੋਣ, ਪਿੰਡਾਂ ਦੇ ਹੋਣ, ਉਹ ਜਿਹੜਾ ਵਿਕਾਸ ਕੀਤਾ ਹੋਇਆ ਉਹਨਾਂ ਦਾ ਅੱਜ ਦੁਨੀਆ ਯਾਦ ਕਰਦੀ ਹੈ ਔਰ ਉਹ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਅੱਗੇ 2027 ਦੇ ਵਿੱਚ ਸਾਰਾ ਕੁਝ ਮੂਹਰੇ ਆ ਜਾਣਾ।
ਤੇ ਕੀ ਕੀ ਲੱਗਦਾ, ਕਿੰਨੇ ਦਿਨਾਂ ਬਾਅਦ ਬਾਹਰ ਆ ਰਹੇ?
ਉਹਨਾਂ ਨੂੰ ਤਕਰੀਬਨ 14 ਮਹੀਨੇ ਹੋ ਗਏ ਨੇ ਜੀ। ਪਹਿਲਾਂ 20-25 ਦਿਨ ਦੀ ਜਦ ਰਿਹਾਈ ਹੋਈ ਸੀ, ਉਦੋਂ ਆਏ ਸੀਗੇ। ਉਦੋਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਆਪਣਾ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਆ। ਡਾਕਟਰ ਧਰਮਵੀਰ ਗਾਂਧੀ ਜੀ ਇੱਥੋਂ ਜਿਹੜੇ ਜਿੱਤ ਕੇ ਗਏ ਸੀ। ਠੀਕ ਹੈ। ਤੇ ਉਹਨਾਂ ਦੇ ਆਉਣ ਨਾਲ ਵਰਕਰਾਂ ਦੇ ਵਿੱਚ ਬੜਾ ਭਾਰੀ ਜੋਸ਼ ਹੈ।
ਨਮਸਕਾਰ ਬੇਟੇ। ਅੱਜ ਸਰਦਾਰ ਸਾਹਿਬ ਸਿੰਘ 14 ਮਹੀਨਿਆਂ ਪਿੱਛੋਂ ਇਹਦੇ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆ ਰਹੇ ਨੇ। ਸਾਰਾ ਨਾਭੇ ਨੂੰ ਉਹਨਾਂ ਦੇ ਆਉਣ ਦੇ ਉੱਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਕਿਉਂਕਿ ਸਰਕਾਰ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਅੰਦਰ ਰੱਖ ਕੇ ਪ੍ਰੈਸ਼ਰਾਈਜ਼ ਕਰਕੇ ਵੀ ਰੱਖਿਆ ਹੋਇਆ ਸੀ, ਜਿਸ ਦੇ ਵਿੱਚ ਕੋਈ ਨਿਚੋੜ ਨਹੀਂ ਨਿਕਲਿਆ। ਸੋ ਹੁਣ ਉਹ ਅੱਧੇ 15-20 ਮਿੰਟ, ਅੱਧੇ ਘੰਟੇ 'ਚ ਬਾਹਰ ਆ ਰਹੇ ਨੇ ਔਰ ਉਹਦੇ ਵਿੱਚ ਬਹੁਤ ਹੀ ਨਾਭੇ ਲੋਕਾਂ ਦੇ ਵਿੱਚ ਉਹਨਾਂ ਦੇ ਬਾਹਰ ਆਉਣ ਦੀ ਬਹੁਤ ਜ਼ਿਆਦਾ ਖੁਸ਼ੀ ਆ। ਸੋ ਅਸੀਂ ਸਾਰੇ ਉਹਨਾਂ ਦੇ ਬਾਹਰ ਆਉਣ 'ਤੇ ਨਾਭਾ ਨਿਵਾਸੀਆਂ ਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਰੇ ਕਾਂਗਰਸੀ ਵਰਕਰ ਇੱਥੇ ਹਾਜ਼ਰ ਹੋਏ ਹੋਏ ਨੇ, ਬਹੁਤ ਪਿੱਛੇ ਆ ਵੀ ਰਹੇ ਨੇ, ਜਿਹੜਾ ਉਹਨਾਂ ਦੀ ਖੁਸ਼ੀ ਦੇ ਵਿੱਚ ਆ ਰਹੇ ਨੇ।
ਪੰਜਾਬ ਦੇ ਅੰਦਰ ਕਾਂਗਰਸ ਦੇ ਖਿਲਾਫ ਜਿਸ ਤਰ੍ਹਾਂ ਜਾਂ ਸਮੁੱਚਾ ਜਿਹੜਾ ਚੱਲ ਰਿਹਾ, ਉਹਦੇ ਪਰਿਭਾਸ਼ਿਤ ਕਿਵੇਂ ਕਰੋਗੇ?
ਇਹ ਤਾਂ ਜੀ ਹੁਣ
ਬਾਜਵਾ ਸਾਹਿਬ ਤੇ ਵੀ ਪਰਚਾ ਹੋਇਆ।
ਇਹ ਤਾਂ ਹੁਣ ਤੁਸੀਂ ਦੇਖ ਹੀ ਲਿਆ ਜੀ ਵੀ ਇਹ ਤਾਂ ਬਦਲੇ ਦੀ ਭਾਵਨਾ ਸੀ ਸਾਰੀ। ਹੁਣ 14 ਮਹੀਨੇ ਹੁਣ ਰੱਖ ਲਿਆ, ਪਹਿਲਾਂ ਰੱਖ ਲਿਆ, ਜਾਂ ਤਾਂ ਕੁਛ ਕੱਢ ਕੇ ਸਾਹਮਣੇ ਧਰ ਦਿੰਦੇ ਵੀ ਆ ਜੀ ਆਹ ਪਿਆ ਸਾਹਮਣੇ, ਮੰਤਰੀ ਤੋਂ ਆਹ ਕੁਛ ਮਿਲਿਆ ਤੁਹਾਡੇ ਤੋਂ, ਨਿਕਲਿਆ ਕੁਛ ਹੈ ਨਹੀਂ। ਬਦਲੇ ਦੀ ਭਾਵਨਾ ਸੀ, ਬਦਲੇ ਦੀ ਭਾਵਨਾ ਨਾਲ ਬਣਾ ਬਣਾ ਪਰਚੇ। ਹੁਣ ਕੱਲ੍ਹ ਤੁਸੀਂ ਬਾਜਵਾ ਸਾਹਿਬ ਤੇ ਦੇਖੋ ਕੀ ਪਰਚਾ ਕਰਿਆ, ਉਹ ਫਿਰ ਦੇਖੋ ਸ਼ਾਮ ਨੂੰ ਥਾਣੇ 'ਚ ਕਿੱਡਾ ਲੋਕਾਂ ਨੂੰ ਆਪਣਾ ਐਜੀਟੇਸ਼ਨ ਕਰਕੇ ਉਹਨਾਂ ਨੂੰ ਬਾਹਰ ਲਿਆਉਣਾ ਪਿਆ। ਇਹ ਸਾਰਾ ਹੀ ਕੁਛ ਜਿਹੜਾ ਪਤਾ ਨਹੀਂ ਜਿਵੇਂ ਉਹਨਾਂ ਨੇ ਸਹੁੰ ਖਾਧੀ ਹੋਈ ਸੀ ਨਾ ਵੀ ਸੰਵਿਧਾਨ ਦੀ ਅਸੀਂ ਰਾਖੀ ਕਰਾਂਗੇ, ਉਹਨਾਂ ਨੇ ਉਹ ਸਹੁੰ ਮੇਰਾ ਖਿਆਲ ਇਹੀ ਖਾਧੀ ਸੀ ਵੀ ਅਸੀਂ ਤਾਂ ਬਦਲੇ ਦੀ ਭਾਵਨਾ ਨਾਲ ਇਹਨਾਂ ਨੂੰ ਜਿਹੜੇ ਕਾਂਗਰਸੀ ਲੀਡਰ ਨੇ ਜਾਂ ਵਰਕਰ ਨੇ ਇਹਨਾਂ ਦੇ ਅਸੀਂ ਪਰਚੇ ਕਰਕੇ ਇਹਨਾਂ ਨੂੰ ਅੰਦਰ ਸਿੱਟ ਕੇ, ਮਤਲਬ ਉਹਨਾਂ ਨੇ ਕਾਂਗਰਸ ਨੂੰ ਖਤਮ ਕਰਨ ਦੀ ਸਾਜ਼ਿਸ਼ ਸੀ ਇਹ। ਪਰ ਜਿਹਨੂੰ ਰੱਬ ਨਾ ਮਾਰੇ ਉਹਨੂੰ ਮਾਰੇ ਕੌਣ? ਰੱਬ ਨਾ ਮਾਰੇ ਕਿਸੇ ਨੂੰ, ਉਹਨੂੰ ਕੌਣ ਮਾਰ ਸਕਦਾ? ਇਸ ਲਈ ਸਾਧੂ ਸਿੰਘ ਜੀ ਅੱਜ 14 ਮਹੀਨਿਆਂ ਬਾਅਦ ਤੁਸੀਂ ਦੇਖੋ, ਜਦੋਂ ਐਮਪੀ ਦੀਆਂ ਵੋਟਾਂ ਸੀ ਇਹਨਾਂ ਨੂੰ ਇੱਕ ਮਹੀਨਾ ਪੈਰੋਲ ਮਿਲੀ ਸੀ ਤੇ ਇੱਕ ਮਹੀਨੇ ਦੇ ਵਿੱਚ ਹੀ ਨਾਭੇ ਤੋਂ ਡਾਕਟਰ ਗਾਂਧੀ 15,000 ਦੀ ਲੀਡ ਨਾਲ ਜਿੱਤ ਕੇ ਗਏ ਸੀ। ਆ ਹੁਣ ਤੁਸੀਂ ਮੂਹਰੇ ਇਲੈਕਸ਼ਨਾਂ ਆ ਗਈਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ, ਦੇਖਿਓ ਸਾਰੀਆਂ ਦੀਆਂ ਸਾਰੀਆਂ ਹੀ ਕਾਂਗਰਸ ਪਾਰਟੀ ਜਿੱਤ ਕੇ ਲਿਜਾਊਗੀ। ਇਹ ਮੈਂ ਦਾਅਵੇ ਨਾਲ ਕਹਿਣਾ, ਦੇਖ ਲਿਓ ਤੁਹਾਡੇ ਸਾਹਮਣੇ ਆਊਗਾ। ਪਰ ਸਰਕਾਰ ਨੂੰ ਹੁਣ ਕੰਮ ਵੱਲ ਧਿਆਨ ਦੇਣਾ ਚਾਹੀਦਾ ਹੈ। ਬਦਲੇ ਦੀ ਭਾਵਨਾ ਜਿੰਨਾ ਚਿਰ ਕਰ ਲਈ ਬਸ ਠੀਕ ਆ, ਬਹੁਤ ਕਰ ਲਈ ਤੁਸੀਂ ਨੇ। ਇਹ ਸਮਾਂ ਵਾਰ-ਵਾਰ ਨਹੀਂ ਮਿਲਦਾ ਹੁੰਦਾ, ਕੋਈ ਕੰਮ ਵੀ ਕਰੀਏ ਜਿਹਦੇ ਨਾਲ ਲੋਕ ਯਾਦ ਰੱਖਣ।
ਯਾਰ ਇੱਕ ਮਿੰਟ ਕਰਾਉਣਾ।
ਗੱਡੀ ਦੇ ਨੋਵਾ ਗੱਡੀ ਦੇ ਵਿੱਚ ਆਏ ਨੇ, ਮੂਹਰਲੀ ਸੀਟ ਤੇ ਬੈਠੇ ਹੋਏ ਸਨ ਤੇ ਬਾਹਰ ਆਏ ਨੇ, ਮੂੰਹ ਮਿੱਠਾ ਕਰਵਾ ਰਹੇ ਨੇ।
ਹੈਲੋ। ਚੇਅਰਮੈਨ ਸਾਹਿਬ ਆਜੋ ਅੱਗੇ ਨੂੰ।
ਬੜੀ ਖੁਸ਼ੀ ਆ ਵਰਕਰਾਂ ਦੇ ਵਿੱਚ, ਜਦੋਂ ਕਮਾਂਡਰ ਆ ਜਿਹੜਾ ਫੌਜ ਦਾ ਕਮਾਂਡਰ ਬਾਹਰ ਆਉਂਦਾ ਤਾਂ ਵਰਕਰਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਆ ਜਿਹੜੀ ਉਹ ਦੇਖਣ ਨੂੰ ਮਿਲਦੀ ਆ।
ਹਟਦੇ ਨਹੀਂ ਯਾਰ, ਮੂੰਹੋਂ ਹਟਦੇ ਨਹੀਂ, ਦੇਖੋ ਥੋੜਾ ਬਾਈ ਪਿੱਛੇ ਆ ਜਾ ਯਾਰ। ਮੰਨਦੇ ਨਹੀਂ
15 ਮਹੀਨਿਆਂ ਤੋਂ ਲਗਾਤਾਰ ਨਾਭਾ ਜੇਲ੍ਹ ਦੇ ਵਿੱਚ ਬੰਦ ਸੀ, ਇਸ ਤਰ੍ਹਾਂ ਜਿਹੜੇ ਉਹ ਵਰਕਰ ਨੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਨਾਲ ਲੈਂਦੇ ਦਿਖਾਈ ਦੇ ਰਹੇ ਨੇ। ਨਾਭਾ ਦੀਆਂ ਤਸਵੀਰਾਂ ਜਿਹੜੀ ਤੁਸੀਂ ਨਾਭਾ ਜੇਲ੍ਹ ਦੇ
ਅਵਤਾਰ, ਅਵਤਾਰ ਆਈ ਓਏ।
ਓਏ ਮਾਸੜ ਅੱਗੇ ਹੋਇਓ, ਐ ਨਹੀਂ ਬਾਰੀ ਨਹੀਂ ਆਊਗੀ।
ਲਗਾਤਾਰ।
ਬਾਬਾ ਜੀ ਨੇੜੇ ਹੋ।
ਆ ਮਾੜਾ ਜਿਹਾ। ਹਾਂਜੀ, ਆਈ ਫਿਰ ਇੱਕ ਮਿੰਟ ਹੁਣ।
ਗੌਰਵ ਦੇਖੀ।
ਤਾਂ
ਨਾਮ ਤਾਂ
ਵੱਲੋਂ ਕੀਤਾ ਜਾ ਰਿਹਾ ਵੱਡੀ ਤਾਦਾਦ ਦੇ ਵਿੱਚ
ਇੱਕ ਮਿੰਟ ਬਾਈ, ਇੱਕ ਮਿੰਟ ਫੋਟੋ ਲੈ ਲਈ, ਇੱਕ ਮਿੰਟ ਬਸ, ਇਧਰ ਬਾਈ ਜੀ, ਅਸੀਂ ਅਖਬਾਰ ਵਾਸਤੇ ਲੈਣਾ, ਤੁਸੀਂ ਤਾਂ ਵੈਸੇ ਸਿੱਟ ਲੈਣਾ ਫੋਟੋ।
ਜੇਲ੍ਹ ਦੇ ਬਾਹਰ ਪਹੁੰਚੇ ਹੋਏ ਨੇ। ਫੁੱਲਾਂ ਦੇ ਹਾਰ ਪਾਏ ਗਏ ਨੇ, ਸਾਧੂ ਸਿੰਘ
ਮੈਂ ਕਹਿੰਦਾ ਦੇਖੋ, ਤੁਸੀਂ ਸਾਨੂੰ ਲੈ ਲੈਣਾ ਇੱਕ ਮਿੰਟ।
ਸਾਈਡ ਤੇ ਹੋ ਜਾਓ।
ਕੇ ਬੜੇ ਖੁਸ਼ ਨਜ਼ਰ ਆਏ ਨੇ। ਔਰ ਇੰਨੇ ਵਧੀਆ ਕਹਿੰਦੇ ਨਾਭਾ ਦੇ ਵਿੱਚ ਵਰਕਰਾਂ ਨਾਲ ਮੀਟਿੰਗ ਕਰਕੇ ਆਪਣੀ ਰਣਨੀਤੀ ਆ ਜਿਹੜੀ ਉਹ ਤਿਆਰ ਕੀਤੀ ਜਾਵੇਗੀ ਲੋਕਾਂ ਦੀ ਸੇਵਾ ਦੇ ਵਿੱਚ।
ਚੇਅਰਮੈਨ ਸਾਹਿਬ, ਇੱਕ ਮਿੰਟ ਫੋਟੋ ਕਰਾਉਣੇ ਆ, ਖੜਾ ਲਓ ਮਾੜਾ ਜਿਹਾ ਇੱਕ ਵਾਰੀ, ਇੱਕ ਵਾਰੀ ਖੜਾ।
ਬਾਜਵਾ ਤੇ ਬੜੇ ਖੁਸ਼ ਨਜ਼ਰ ਆ ਰਹੇ ਨੇ।
ਆ ਜਾਓ ਜੀ, ਆ ਜਾਓ ਬਾਈ।